ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਘੋਤੜਾ। ਅੱਜ ਸੰਗਤਾਂ ਵਾਸਤੇ ਇੱਕ ਜ਼ਰੂਰੀ ਬੇਨਤੀ ਲੈ ਕੇ ਆਏ ਹਾਂ। ਤੁਹਾਡੇ ਸਾਹਮਣੇ ਜੋ ਸ਼ਖਸ ਖਲੋਤੇ ਨੇ, ਇਹ ਨੇ ਬਾਬਾ ਸ਼ੌਂਕੀ ਜੀ, ਜੋ ਕਿ ਪਿੰਡ ਹਬੀਬਵਾਲ ਮੰਡ ਦੇ ਵਿੱਚ ਜੋ ਕਿ ਬਾਬਾ ਲਾਲ ਸ਼ਾਹ ਜੀ ਦਾ ਦਰਬਾਰ ਹੈ, ਉੱਥੋਂ ਦੇ ਬਾਬਾ ਜੀ ਇਹ ਸੇਵਾਦਾਰ ਨੇ ਤੇ ਇਹ ਹਰ ਸਾਲ ਹੀ ਬਹੁਤ ਸ਼ਰਧਾ ਭਾਵਨਾ ਨਾਲ ਤੇ ਉਤਸ਼ਾਹ ਦੇ ਨਾਲ ਜਿਹੜਾ ਇਹ ਸਾਰਾ ਗੁੱਜਰ ਬਰਾਦਰੀ ਰਲ ਕੇ ਅਤੇ ਪਿੰਡ ਹਬੀਬਵਾਲ ਦੀ ਸਮੂਹ ਸੰਗਤ ਰਲ ਕੇ ਜਿਹੜਾ ਇਹ ਦੋ ਰੋਜ਼ਾ ਕਬੱਡੀ ਅ, ਕਬ- ਇੱਕ ਰੋਜ਼ਾ ਕਬੱਡੀ ਟੂਰਨਾਮੈਂਟ ਅਤੇ ਦੋ ਰੋਜ਼ਾ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਾਉਂਦੇ ਨੇ। ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਬਾਬਾ ਸ਼ੌਂਕੀ ਜੀ ਦੇ ਨਾਲ। ਬਾਬਾ ਜੀ, ਇਹ ਤੁਹਾਡਾ ਸਵਾਗਤ ਹੈ Apna pind Nadala channel ਤੇ। ਤੇ ਕੀ ਪ੍ਰੋਗਰਾਮ ਜਿਹੜਾ ਸਾਰਾ ਜਿਹੜਾ ਮਿਥਿਆ ਗਿਆ ਵਾ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਜੀ ਇੱਕੀ ਧੰਨ ਧੰਨ ਬਾਬਾ ਲਾਲ ਸਿੰਘ ਦਰਬਾਰ ਤੇ ਜੀ ਇੱਕੀ ਤਰੀਕ ਤੇ ਬਾਈ ਤਰੀਕ ਨੂੰ ਕ੍ਰਿਕਟ ਟੂਰਨਾਮੈਂਟ ਹੋਣਗੇ ਜੀ।
ਹਾਂਜੀ।
ਤੇਈ ਤਰੀਕ ਨੂੰ ਸਵੇਰੇ ਬਾਰਾਂ ਤੋਂ ਇੱਕ ਵਜੇ ਰੰਗਾ ਰੰਗ, ਚਾਰ ਵਜੇ ਤੇ ਰੰਗਾ ਰੰਗ ਪ੍ਰੋਗਰਾਮ ਚੱਲੂਗਾ।
ਠੀਕ ਹੈ।
ਕਵਾਲੀਆਂ ਉਹ ਨਕਲਾਂ ਦਾ।
ਹੂੰ
ਬਾਕੀ ਚਾਰ ਵਜੇ ਤੋਂ ਬਾਅਦ ਅੰਤਰਰਾਸ਼ਟਰੀ ਖਿਡਾਰੀ ਚਾਰ ਕਲੱਬਾਂ ਦੇ ਮੈਚ ਹੋਣਗੇ ਤੇ ਚਾਰ ਪੈਂਹਠ ਕਿਲੋ ਟੀਮਾਂ ਦੇ ਮੈਚ ਹੋਣਗੇ, ਜਿਨ੍ਹਾਂ 'ਚ ਇਟਲੀ ਤੇ ਜੋਤੀ ਭਾਜੀ ਆਪਣੇ ਹੈਗੇ ਆ, ਉਹ ਆਪਣੇ ਐਲ ਸੀ ਡੀ ਹਾਂ ਐਲ ਸੀ ਡੀ ਮਾਨ ਸਨਮਾਨ ਕਰਨਗੇ।
ਅੱਛਾ, ਬੈਸਟ ਰੇਡਰ ਨੂੰ ਐਲ ਸੀ ਡੀ। ਠੀਕ ਹੈ।
ਤੇ ਬਾਕੀ ਪੱਕ ਦੋ ਪੱਖੇ ਨੇ ਬੈਸਟ ਰੇਡਰ ਬੈਸਟ ਜਾਫੀ ਲਈ ਛੋਟੀਆਂ ਟੀਮਾਂ ਵਾਸਤੇ, ਬਾਕੀ ਐਲ ਸੀ ਡੀ ਨਾਲ ਮਾਨ ਸਨਮਾਨ ਕੀਤਾ ਜਾਊ।
ਹੂੰ ਹੂੰ ਬਾਬਾ ਜੀ, ਸੁਣ ਚ ਵੀ ਆ ਰਿਹਾ ਰਿਹਾ ਤੇ ਪਿਛਲੀ ਵਾਰੀ ਅਸੀਂ ਦੇਖਿਆ ਵੀ ਸੀ ਕਿ ਤੁਹਾਨੂੰ ਕਾਫੀ ਸਹਿਯੋਗ ਪਿੰਡ ਹਬੀਬਵਾਲ ਦੀ ਸੰਗਤ ਤੇ ਚਲੋ ਹੈ ਹੀ ਹੈ, ਬਾਕੀ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਅ, ਸਹਿਯੋਗ ਹੈ।
ਨਹੀਂ, ਸਭ ਸਭ ਤੋਂ ਜ਼ਿਆਦਾ ਐਨ ਆਰ ਆਈ ਵੀਰਾਂ ਦਾ ਜੀ।
ਠੀਕ, ਤੇ ਨਾਲ ਗੁੱਜਰ ਬਰਾਦਰੀ ਸਾਰੀ ਰਲ ਕੇ ਤੁਸੀਂ ਟੂਰਨਾਮੈਂਟ ਕਰਾਉਂਦੇ ਹੋ?
ਹਾਂਜੀ ਹਾਂਜੀ, ਸਾਰੇ ਰਲ ਮਿਲ ਕੇ।
ਠੀਕ ਹੈ। ਕਿੰਨੇ ਕੁ ਵਜੇ ਜਿਹੜਾ ਟੂਰਨਾਮੈਂਟ ਜਿਹੜਾ ਉਦਾਂ ਦਾ ਜਿਹੜਾ ਬਾਈ ਤਰੀਕ ਦਾ ਤੁਹਾਡਾ ਜਿਹੜਾ ਤੇਈ ਤਰੀਕ ਸੌਰੀ ਜਿਹੜਾ ਕਬੱਡੀ ਕੱਪ ਤੁਸੀਂ ਕਰਾਉਣਾ, ਕਿੰਨੇ ਕੁ ਵਜੇ ਜਿਹੜੀ ਸਟਾਰਟਿੰਗ ਹੋ ਜਾਣੀ?
ਆਪਣੇ ਚਾਰ ਚਾਰ ਕੁ ਵਜੇ ਸਟਾਰਟਿੰਗ ਹੋਣੀ ਜੀ, ਚਾਰ ਵਜੇ।
ਚਾਰ ਕੁ ਵਜੇ ਹਨਾ?
ਹਾਂਜੀ ਹਾਂਜੀ
ਤੇ ਦੋ ਰੋਜ਼ ਜਿਹੜਾ ਕ੍ਰਿਕਟ ਟੂਰਨਾਮੈਂਟ ਚੱਲੇਗਾ, ਉਹ ਵੀ ਤੁਸੀਂ ਕਰਾ ਰਹੇ ਹੋ?
ਹਾਂਜੀ ਹਾਂਜੀ, ਦੋ ਰੋਜ਼ ਦਾ। ਹਾਂਜੀ ਹਾਂਜੀ।
ਕਿੰਨੀਆਂ ਕੁ ਟੀ- ਸੱਦੀਆਂ ਹੋਈਆਂ ਟੀਮਾਂ ਤੇ ਕਰਾਉਣੇ ਕਿ ਜਾਂ ਤੁਸੀਂ ਜਾਂ ਜਿਹੜੀ ਮਰਜ਼ੀ ਟੀਮ ਆ ਸਕਦੀ ਹੈ?
ਨਹੀਂ ਸ ਨਹੀਂ, ਸੱਦੀਆਂ ਹੋਈਆਂ ਟੀਮਾਂ ਨੇ।
ਕਿੰਨੀਆਂ ਟੀਮਾਂ ਨੇ ਕ੍ਰਿਕਟ ਦੀਆਂ?
ਟੀਮਾਂ ਜੀ ਬਾਰਾਂ ਤੇਰਾਂ ਹੈਗੀਆਂ।
ਤੇ ਕਬੱਡੀ ਦੀਆਂ ਕਿੰਨੀਆਂ ਟੀਮਾਂ ਨੇ?
ਆ ਅੱਠ ਟੀਮਾਂ ਨੇ, ਚਾਰ ਓਪਨ ਕਲੱਬ ਤੇ ਚਾਰ ਪੈਂਹਠ ਕਿਲੋ ਦੀ।
ਚਲੋ ਆ ਠੀਕ, ਕਿਹੜੀ ਕਿਹੜੀਆਂ ਮੁੱਖ ਸ਼ਖਸੀਅਤਾਂ ਉੱਥੇ ਪਹੁੰਚਣਗੀਆਂ ਜਿੱਦਾਂ ਟੂਰਨਾਮੈਂਟ ਤੇ ਜਾਂ ਕ੍ਰਿਕਟ ਟੂਰਨਾਮੈਂਟ ਤੇ ਜਾਂ ਕਬੱਡੀ ਟੂਰਨਾਮੈਂਟ ਦੀ ਗੱਲ ਕਰੀਏ ਤਾਂ?
ਹਾਂਜੀ ਹਾਂਜੀ, ਜੋ ਜੀ ਆਪਣੇ ਪ੍ਰੀਤਾ ਪਹਿਲਵਾਨ ਨੇ, ਉਹ ਉਦਘਾਟਨ ਕਰਨਗੇ ਕਬੱਡੀ ਦਾ।
ਅੱਛਾ ਜੀ। ਅੱਛਾ ਜੀ।
ਤੇ ਜੋ ਫਸਟ ਪ੍ਰਾਈਜ਼ ਹੈਗੇ ਆਪਣੇ ਛਵੀ ਯੂ ਐਸ ਏ ਦੇਣਗੇ।
ਅੱਛਾ ਜੀ।
ਸੈਕਿੰਡ ਪ੍ਰਾਈਜ਼ ਕ੍ਰਿਕਟ ਦਾ ਜਿਹੜਾ ਹੈਗਾ ਜੀ ਆਪਣੇ ਜਰਨੈਲ ਸਿੰਘ ਯੂ ਐਸ ਏ ਦੇਣਗੇ।
ਹਾਂਜੀ।
ਹਾਂਜੀ, ਤੇ ਜੋਤੀ ਭਾਜੀ ਆਪਣੇ ਐਲ ਸੀ ਡੀ ਵੱਲੋਂ ਮਾਨ ਸਨਮਾਨ ਕਰਨਗੇ ਜੀ।
ਕਹਿੰਦੇ ਬਾਬਾ ਜੀ ਦੇ ਦਰਬਾਰ ਤੇ ਨਕਲਾਂ ਤੇ ਕਵਾਲੀਆਂ ਦਾ ਪ੍ਰੋਗਰਾਮ ਵੀ ਜਿਹੜਾ ਚੱਲੇਗਾ, ਉਹ ਦਿਨੇ ਚੱਲੇਗਾ ਜੀ ਸਵੇਰੇ ਸਵੇਰੇ ਤੋਂ ਹਨਾ?
ਇਟਲੀ। ਹਾਂਜੀ ਹਾਂਜੀ, ਚੱਲੇਗਾ ਜੀ। ਦਿਨੇ ਦਿਨੇ, ਹਾਂਜੀ ਹਾਂਜੀ, ਬਾਰਾਂ ਤੋਂ ਚਾਰ ਵਜੇ, ਤਿੰਨ ਵਜੇ ਤੱਕ ਚੱਲੂਗਾ।
ਤੇ ਜਿਹੜੀਆਂ ਸੰਗਤਾਂ ਆਉਣਗੀਆਂ ਉਹਨਾਂ ਵਾਸਤੇ ਜਿਹੜੇ ਗੁਰੂ ਕੇ ਲੰਗਰ ਵੀ ਟੋਟੇ ਚੱਲਣਗੇ?
ਹਾਂਜੀ ਹਾਂਜੀ, ਲੰਗਰ ਦਾ ਵੀ ਇੰਤਜ਼ਾਮ ਹੋਊਗਾ ਜੀ।
ਠੀਕ। ਕਿੱਥੇ ਗਾ ਆਪਣਾ ਡੇਰਾ ਵਾ, ਕਿੱਥੇ ਬਾਬਾ ਜੀ ਦਾ ਦਰਬਾਰ ਹੈ, ਵੀ ਥੋੜਾ ਜਿਹਾ ਇੱਕ ਵਾਰੀ ਫੇਰ ਸੰਗਤਾਂ ਨੂੰ ਅ, ਚਾਨਣਾ ਪਾਓ।
ਆਪਣੇ ਜੀ ਹਬੀਬਵਾਲ ਮੰਡ ਵਿੱਚ ਆ ਬੰਨ ਤੇ ਲਾਗੇ ਆਪਣਾ ਉੱਤੇ ਦਰਬਾਰ ਬਾਬਾ ਲਾਲ ਸ਼ਾਹ ਦਾ।
ਹਾਂ, ਕਿੱਦਾਂ ਮਨ ਦੇ ਵਿੱਚ ਆਇਆ ਕਿ ਆਪਾਂ ਕਬੱਡੀ ਕੱਪ ਵੀ ਕਰਾਇਆ ਕਰੀਏ, ਕਬੱਡੀ ਟੂਰਨਾਮੈਂਟ ਵੀ ਕਰਾਇਆ ਕਰੀਏ?
ਹਾਂਜੀ, ਸਾਨੂੰ ਉੱਨੀ ਸਾਲ ਹੋ ਗਏ ਜੀ ਕਰਾਉਂਦਿਆਂ ਨੂੰ ਬਾਬੇ ਦੇ ਦਰਬਾਰ ਤੇ।
ਹਾਂ,
ਤੇ ਹਾਂਜੀ ਬਾਬਾ ਜੀ ਤੇ ਇਹੀ ਮੈਚ ਕਰਾਉਂਦੇ, ਹਰ ਸਾਲ ਹੀ ਕਰਾਈਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ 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 ਹੈ ਜੀ।
ਹਾਂਜੀ, ਤੁਸੀਂ ਵੀ ਆਉਂਦੇ, ਹਰ ਸਾਲ ਹੀ ਆਉਂਦੇ ਹੋ, ਕਵਰ ਕਰਦੇ ਹੋ। ਧੰਨਵਾਦ ਤੁਹਾਡਾ ਵੀ।
ਠੀਕ ਹੈ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸ਼ੌਂਕੀ ਜੀ, ਜੋ ਕਿ ਹਰ ਸਾਲ ਹੀ, ਕਿਉਂਕਿ ਇਹਨਾਂ ਨੂੰ ਵੀ ਕਬੱਡੀ ਦਾ ਸ਼ੌਂਕ ਹੈ ਦੇਖਣ ਦਾ ਵੀ, ਤੇ ਚਲੋ ਆਪਣੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਨੇ ਵੀ ਖੇਡੀ ਵੀ ਹੋਏਗੀ, ਕਿਉਂਕਿ ਇਹ ਕਬੱਡੀ ਨੂੰ ਵੀ ਪਿਆਰ ਕਰਦੇ ਆ। ਤੇ ਇਹਨਾਂ ਦੀ ਜਾਣਕਾਰੀ ਮੁਤਾਬਕ ਜਿੱਦਾਂ ਕਿ ਇਹਨਾਂ ਨੇ ਦੱਸਿਆ, ਉੱਦਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਬਾਬਾ ਸ਼ੌਂਕੀ ਜੀ ਬਾਬਾ ਲਾਲ ਸ਼ਾਹ ਜੀ ਦੇ ਦਰਬਾਰ ਦੇ, ਬਾਬਾ ਜੀ ਦੇ ਦਰਬਾਰ ਦੇ ਮੁੱਖ ਸੇਵਾਦਾਰ ਹਨ। ਇਹਨਾਂ ਵੱਲੋਂ ਜਿਹੜਾ ਇਹ ਦੋ ਰੋਜ਼ਾ ਕ੍ਰਿਕਟ ਟੂਰਨਾਮੈਂਟ ਚੱਲੂਗਾ ਤੇ ਤੇਈ ਤਰੀਕ ਨੂੰ ਕਬੱਡੀ ਦੇ ਸਾਨ੍ਹਾਂ ਦੇ ਭੇੜ ਹੋਣਗੇ ਜੀ। ਮੱਲ ਬਹੁਤ ਤਕੜੇ ਤਕੜੇ ਆਉਣਗੇ ਤੇ ਸੱਦੀਆਂ ਹੋਈਆਂ ਕਲੱਬਾਂ ਨੇ। ਤੇ ਇੱਕੀ ਤੇ ਬਾਈ ਨੂੰ ਦੋ ਦਿਨ ਕ੍ਰਿਕਟ ਟੂਰਨਾਮੈਂਟ, ਉਹ ਵੀ ਉੱਥੇ ਵੀ ਤੁਸੀਂ ਪਹੁੰਚਣਾ ਤੇ ਤੇਈ ਤਰੀਕ ਸ਼ਾਮ ਨੂੰ ਜ਼ਰੂਰ ਪਹੁੰਚਣਾ, ਜਿੰਨੇ ਵੀ ਕਬੱਡੀ ਪ੍ਰੇਮੀ ਆ, ਜਿੰਨੇ ਕਬੱਡੀ ਨੂੰ ਪਿਆਰ ਕਰਨ ਵਾਲੇ ਆ। ਤੇ ਬਾਬਾ ਜੀ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਧੰਨਵਾਦ ਬਾਬਾ ਜੀ ਬਹੁਤ ਬਹੁਤ ਤੁਹਾਡਾ।